ਸਤਿ ਸ਼੍ਰੀ ਅਕਾਲ, ਮੈਂ ਰਮਨਦੀਪ, ਤੁਸੀਂ Dastak ਸੁਣ ਰਹੇ ਹੋ। ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਬਹੁਤ-ਬਹੁਤ ਸਵਾਗਤ, ਦਿਲੋਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਤੇ ਹਮੇਸ਼ਾ ਦੀ ਤਰ੍ਹਾਂ ਅਸੀਂ ਕਿਸੇ ਨਾ ਕਿਸੇ ਵਿਸ਼ੇ ਤੇ ਜਿਹੜਾ ਜ਼ਿੰਦਗੀ 'ਚ ਕੰਮ ਆਉਂਦਾ ਹੈ, ਸਾਡਾ ਰਾਹ ਰੁਸ਼ਨਾਉਂਦਾ ਹੈ, ਸਾਨੂੰ ਡਿਪਰੈਸ਼ਨ 'ਚੋਂ ਬਾਹਰ ਕੱਢਦਾ ਹੈ, ਕੋਈ ਨਾ ਕੋਈ ਇਹੋ ਜਿਹੀ ਗੱਲ, ਇਹੋ ਜਿਹਾ ਵਿਸ਼ਾ ਆਪਾਂ ਇੱਥੇ ਡਿਸਕਸ ਕਰਦੇ ਹਾਂ, ਹਨਾ। ਤੇ ਉੱਦਾਂ ਦੀ ਹੀ ਅੱਜ ਇੱਕ ਗੱਲ ਮੈਂ ਕਰ ਰਹੀ ਹੈਗੀ ਹਾਂ ਜਿਹਦਾ ਟਾਈਟਲ ਹੈਗਾ ਕਿ ਅਸੀਂ ਖੁਸ਼ ਕਦੋਂ ਹੋਏ ਸੀਗੇ ਆਖਰੀ ਵਾਰ, ਜਾਂ ਅਸੀਂ ਖੁਸ਼ ਹੋਣਾ ਕਿਉਂ ਭੁੱਲ ਗਏ, ਹਨਾ। ਦੇਖੋ, ਇਹ ਇੱਕ ਇਹੋ ਜਿਹਾ ਵਿਸ਼ਾ ਹੈਗਾ ਜਿਹਦੀ ਜ਼ਿੰਦਗੀ ਦੇ ਵਿੱਚ ਸਾਨੂੰ ਸਾਰਿਆਂ ਨੂੰ ਲੋੜ ਹੈ, ਹਨਾ। ਆਪਾਂ ਸਾਰੇ ਜਾਣਦੇ ਹਾਂ, ਭਲੀ ਭਾਂਤ ਜਾਣਦੇ ਹਾਂ ਕਿ ਜਿਹੜੀ ਜ਼ਿੰਦਗੀ ਹੈ, ਜਿਹੜੇ ਇਹਦੇ ਰੁਝੇਵੇਂ ਆ, ਉਹ ਬਹੁਤ ਜ਼ਿਆਦਾ ਸਪੀਡ ਨਾਲ ਸਾਡੀ ਜ਼ਿੰਦਗੀ ਨੂੰ ਅੱਗੇ ਭਜਾਈ ਜਾ ਰਹੇ ਆ। ਸਾਨੂੰ ਇਹ ਵੀ ਨਹੀਂ ਪਤਾ ਕਿ ਅਸੀਂ ਕਿਹੜੀ ਦੌੜ 'ਚ ਪਏ ਹੋਏ ਹਾਂ, ਪਰ ਸਾਨੂੰ ਪਤਾ ਹੈ ਕਿ ਅਸੀਂ ਲਗਾਤਾਰ ਦੌੜ ਰਹੇ ਹਾਂ, ਅਸੀਂ ਹੱਫ ਰਹੇ ਹਾਂ। ਜਦੋਂ ਸਾਹ ਚੜ੍ਹ ਜਾਂਦਾ ਫਿਰ ਅਸੀਂ ਬੁਰੀ ਤਰ੍ਹਾਂ ਡਿੱਗ ਜਾਂਦੇ ਹਾਂ, ਹਨਾ। ਤੇ ਇਹ ਸਾਰੇ ਕਾਸੇ ਦੇ ਚਲਦਿਆਂ ਚਲਦਿਆਂ ਸਾਡੀਆਂ ਖੁਸ਼ੀਆਂ, ਸਾਡੀਆਂ ਆਪਣੀਆਂ ਨਿੱਜੀ ਖੁਸ਼ੀਆਂ ਪਤਾ ਨਹੀਂ ਕਿੱਥੇ ਗੁਆਚ ਜਾਂਦੀਆਂ, ਹਨਾ। ਤੇ ਅਸੀਂ ਇੰਨੀ ਫੁਰਸਤ ਵੀ ਸਾਡੇ ਕੋਲ ਨਹੀਂ ਹੁੰਦੀ ਕਿ ਅਸੀਂ ਇਹ ਸੋਚ ਹੀ ਸਕੀਏ ਜਾਂ ਅਸੀਂ ਇਹ ਕਿਆਸ ਲਾ ਸਕੀਏ ਕਿ ਅਸੀਂ ਲਾਸਟ ਟਾਈਮ ਕਦੋਂ ਖੁਸ਼ ਹੋਏ ਸੀ, ਜਾਂ ਹੁਣ ਅਸੀਂ ਖੁਸ਼ ਕਿਉਂ ਨਹੀਂ ਹੁੰਦੇ, ਜਾਂ ਅਸੀਂ ਆਪਣੀਆਂ ਖੁਸ਼ੀਆਂ ਨੂੰ ਪਾਸੇ ਕਿਉਂ ਰੱਖਤਾ, ਤੇ ਅਸੀਂ ਉਹ ਕਿਹੜੇ ਕੰਮ ਨੇ ਜਿਹੜੇ ਅਸੀਂ ਖੁਸ਼ੀਆਂ ਤੋਂ ਵੀ ਉੱਪਰ ਸਾਡੇ ਲਈ ਜ਼ਰੂਰੀ ਨੇ। ਮੰਨਿਆ ਕਿ ਜ਼ਿੰਦਗੀ 'ਚ ਜ਼ਿੰਮੇਵਾਰੀਆਂ ਹੁੰਦੀਆਂ, ਘਰ ਪਰਿਵਾਰ ਹੁੰਦਾ, ਬੱਚੇ ਹੁੰਦੇ ਆ, ਉਹਨਾਂ ਦੀਆਂ ਪੜ੍ਹਾਈਆਂ ਲਿਖਾਈਆਂ ਹੁੰਦੀਆਂ, ਜ਼ਿੰਦਗੀ ਦਾ ਜਿਹੜਾ ਤੋਰਾ ਹਨਾ ਉਹ ਤੁਰਦਾ ਹੀ ਰਹਿਣਾ ਚਾਹੀਦਾ, ਜ਼ਿੰਦਗੀ ਦੀ ਜਿਹੜੀ ਰਵਾਨਗੀ ਆ ਉਹ ਬਣੀ ਰਹਿਣੀ ਚਾਹੀਦੀ ਹੈ। ਪਰ ਇਹਦੇ 'ਚ ਇੱਕ ਨਾ ਸਮਤੋਲ ਬਣਾ ਕੇ ਜੇ ਅਸੀਂ ਚੱਲੀਏ ਤਾਂ ਉਹ ਸਾਡੇ ਸਾਰਿਆਂ ਲਈ ਜ਼ਰੂਰੀ ਹੈ। ਸਾਡੀ ਮੈਂਟਲ ਹੈਲਥ ਹੈ ਜਿਹੜੀ, ਉਹ ਵੀ ਸਾਡੀ ਖੁਸ਼ੀਆਂ ਨਾਲ ਹੀ ਉਹਦਾ ਹੈਗਾ ਵਾਹ ਵਾਸਤਾ। ਜੇ ਅਸੀਂ ਖੁਸ਼ ਹਾਂ ਤਾਂ ਸਾਡੀ ਜਿਹੜੀ ਮਾਨਸਿਕ ਸਥਿਤੀ ਹੈ ਉਹ ਵਧੀਆ ਸਟੇਬਲ ਹੈ, ਹਨਾ। ਅਸੀਂ ਸਾਰਾ ਜਿਹੜਾ ਕੰਮ ਕਾਰ ਆ ਉਹ ਵਧੀਆ ਤਰੀਕੇ ਨਾਲ ਨਿਪਟਾ ਸਕਦੇ ਹਾਂ। ਤੇ ਪਰ ਅਸੀਂ ਇਹੋ ਜਿਹੀ ਦੌੜ 'ਚ ਪਏ ਹੁੰਦੇ ਹਾਂ ਜਿਹਦਾ ਸਾਨੂੰ ਪਤਾ ਨਹੀਂ ਹੁੰਦਾ, ਪਰ ਇਹ ਜ਼ਰੂਰ ਪਤਾ ਹੁੰਦਾ ਕਿ ਅਸੀਂ ਇੰਨੀ ਕੁ ਨਾ ਖੁਸ਼ਗਵਾਰ ਹੋ ਗਏ ਆਪਦੀ ਲਾਈਫ ਦੇ ਵਿੱਚ ਕਿ ਸਾਨੂੰ ਹੁਣ ਖੁਸ਼ੀਆਂ ਭਾਲਿਆ ਨਹੀਂ ਥਿਆਉਂਦੀਆਂ, ਪਤਾ ਨਹੀਂ ਕਿੱਥੇ ਗੁਆਚ ਗਈਆਂ। ਤੇ ਫਿਰ ਸਾਨੂੰ ਸੋਚਣਾ ਪੈਂਦਾ ਕਿ ਅਸੀਂ ਖੁਸ਼ ਕਦੋਂ ਹੋਏ ਸੀ। ਦੇਖੋ, ਬਚਪਨ ਦੇ ਵਿੱਚ ਜਿਹੜੀਆਂ ਖੁਸ਼ੀਆਂ ਸੀ ਸਾਡੀਆਂ, ਹਨਾ, ਸਾਨੂੰ ਨਿੱਕੀਆਂ ਨਿੱਕੀਆਂ ਗੱਲਾਂ ਤੇ ਵੱਡਾ ਵੱਡਾ ਹਾਸਾ ਆ ਜਾਂਦਾ ਸੀ, ਵੱਡੇ ਠਹਾਕੇ ਲੱਗ ਜਾਂਦੇ ਸੀ ਛੋਟੀਆਂ ਛੋਟੀਆਂ ਗੱਲਾਂ ਤੇ। ਗੱਲ ਕੋਈ ਹੁੰਦੀ ਵੀ ਨਹੀਂ ਸੀ ਪਰ ਅਸੀਂ ਹੱਸਦੇ ਹੁੰਦੇ ਸੀਗੇ। ਮੀਂਹ ਪੈਣ ਲੱਗ ਜਾਂਦਾ ਤਾਂ ਅਸੀਂ ਹੱਸਣ ਲੱਗ ਜਾਂਦੇ, ਹਨਾ।
ਤੇ ਪਰ ਹੁਣ ਅਸੀਂ ਵਜ੍ਹਾ ਤਲਾਸ਼ਦੇ ਹਾਂ, ਵਜ੍ਹਾ ਮਿਲਦੀ ਨਹੀਂ, ਫਿਰ ਅਸੀਂ ਨਿਰਾਸ਼ ਹੁੰਦੇ ਰਹਿੰਦੇ ਹਾਂ। ਆਪਦਾ ਆਪਾ ਅਸੀਂ ਗਵਾ ਲੈਂਦੇ ਹਾਂ ਆਪਦੀਆਂ ਜ਼ਿੰਮੇਵਾਰੀਆਂ ਪੂਰੀਆਂ ਕਰਦੇ ਕਰਦੇ। ਪਰ ਅਸੀਂ ਜਿਹੜੀ ਜ਼ਿੰਦਗੀ ਦੀ ਸਭ ਤੋਂ ਵਧੀਆ ਖੁਰਾਕ ਹੈ ਸਾਡੀ, ਜਿਹੜੀ ਸਭ ਤੋਂ ਵਧੀਆ ਜ਼ਰੂਰਤ ਵਾਲੀ ਚੀਜ਼ ਹੈ ਸਾਡੀ ਖੁਸ਼ੀ, ਸਾਡੇ ਚਾਅ, ਉਹ ਬਹੁਤ ਪਿੱਛੇ ਰਹਿ ਗਏ ਨੇ। ਤੇ ਅਸੀਂ ਉਹਨਾਂ ਦਾ ਧਿਆਨ ਰੱਖਣਾ ਹੈ। ਕਿਵੇਂ ਰੱਖਣਾ? ਖਾਸ ਕਰ ਇਹ ਔਰਤਾਂ ਦੀ ਗੱਲ ਹੈ, ਭੈਣਾਂ ਦੀ ਗੱਲ ਹੈ, ਕਿਉਂਕਿ ਆਦਮੀ ਤਾਂ ਫਿਰ ਕਿਤੇ ਬਾਹਰ ਬਹਿੰਦੇ ਆ, ਹੈ ਨਾ, ਆਦਮੀਆਂ 'ਚ ਬਹਿੰਦੇ ਆ ਤਾਂ ਹੱਸ ਖੇਡ ਲੈਂਦੇ ਆ, ਦੋਸਤਾਂ ਮਿੱਤਰਾਂ ਨੂੰ ਮਿਲਦੇ ਗਿਲਦੇ ਰਹਿੰਦੇ ਆ। ਪਰ ਔਰਤਾਂ ਦੀ ਲਾਈਫ ਇਹੋ ਜਿਹੀ ਹੁੰਦੀ ਹੈ ਕਿ ਇੱਕ ਖਾਸ ਉਮਰ ਤੋਂ ਬਾਅਦ ਉਹਨਾਂ ਨੂੰ ਸਹੇਲੀਆਂ, ਦੋਸਤੀਆਂ, ਇਹ ਸਾਰਾ ਕੁਝ ਤਿਆਗਣਾ ਪੈਂਦਾ। ਤੇ ਜਦ ਕਿ ਸਾਡੀ ਜ਼ਿੰਦਗੀ ਦੇ ਹਰ ਇੱਕ ਪੜਾਅ 'ਤੇ ਇਹ ਦੋਸਤੀਆਂ ਦਾ ਹੋਣਾ ਬਹੁਤ ਜ਼ਰੂਰੀ ਹੈ, ਇਹ ਖੁਸ਼ੀਆਂ ਦਾ ਹੋਣਾ ਬਹੁਤ ਜ਼ਰੂਰੀ ਹੈ, ਹੈ ਨਾ। ਤੇ ਅੱਜ ਬਸ ਆਪਾਂ ਇਹੀ ਪੰਜ ਸੱਤ ਗੱਲਾਂ ਕਰਨੀਆਂ ਨੇ। ਅਸੀਂ ਆਪਣੀਆਂ ਖੁਸ਼ੀਆਂ ਨੂੰ ਤਵੱਜੋ ਦੇਣੀ ਹੈ, ਕਿੱਥੋਂ ਤਲਾਸ਼ਣੀ ਹੈ, ਕਿਵੇਂ ਪੈਦਾ ਕਰਨੀ ਹੈ, ਇਹ ਸਾਨੂੰ ਭਲੀ ਭਾਂਤ ਪਤਾ ਹੋਣਾ ਚਾਹੀਦਾ। ਕਈ ਵਾਰ ਨਾ ਔਰਤਾਂ ਨੂੰ ਪਤਾ ਹੁੰਦਾ ਕਿ ਜਿਹੜੀ ਸਾਡੀ ਖੁਸ਼ੀਆਂ ਦੀ ਜਿਹੜੀ ਥਾਂ ਸੀਗੀ, ਉਹ ਜ਼ਿੰਮੇਵਾਰੀਆਂ ਨੇ ਲੈ ਲਈ, ਹੈ ਨਾ। ਔਰਤ ਤੇ ਜ਼ਿੰਮੇਵਾਰੀ, ਇਹ ਦੋਨੋਂ ਚੀਜ਼ਾਂ ਦਾ ਆਪਸ ਦੇ ਵਿੱਚ ਇੱਕ ਮਤਲਬ ਹੈਗਾ, ਇੱਕ ਕੋਈ ਰਿਸ਼ਤਾ ਹੈਗਾ, ਤੰਦ ਇੰਨੀ ਸਾਂਝੀ ਹੈ ਕਿ ਉਹਦੇ 'ਚ ਅਸੀਂ ਖੁਸ਼ੀ ਨੂੰ ਮਨਫੀ ਕਰ ਦਿੰਦੇ ਹਾਂ, ਪਰੇ ਧੱਕ ਦਿੰਦੇ ਹਾਂ ਤੇ ਜ਼ਿੰਮੇਵਾਰੀਆਂ ਚੁੱਕ ਲੈਂਦੇ ਹਾਂ। ਮੰਨਦੇ ਹਾਂ ਕਿ ਜ਼ਿੰਮੇਵਾਰੀਆਂ ਨਿਭਾਉਣਾ ਔਰਤ ਦੇ ਹਿੱਸੇ ਆਇਆ ਔਰ ਨਿਭਾਉਣੀਆਂ ਵੀ ਚਾਹੀਦੀਆਂ, ਉਹਦੇ ਆਪਣੇ ਘਰ ਪਰਿਵਾਰ ਦੀ, ਬੱਚਿਆਂ ਦੀ ਜ਼ਿੰਮੇਵਾਰੀ, ਹੈ ਨਾ। ਪਰ ਜਦੋਂ ਉਹ ਆਪ ਬਿਮਾਰ ਰਹਿਣ ਲੱਗਦੀ ਹੈ, ਨਿਰਾਸ਼ ਰਹਿਣ ਲੱਗਦੀ ਹੈ, ਤਾਂ ਉਹਦੀ ਜ਼ਿੰਮੇਵਾਰੀ ਫਿਰ ਕੌਣ ਚੁੱਕੂਗਾ? ਕਿਸੇ ਕੋਲ ਕਈ ਵਾਰ ਇੰਨੀ ਵਿਹਲ ਵੀ ਨਹੀਂ ਹੁੰਦੀ ਕਿ ਉਹਨਾਂ ਨੂੰ ਇਹ ਪਤਾ ਹੋਵੇ ਕਿ ਇਸ ਘਰ ਵਿੱਚ ਰਹਿਣ ਵਾਲੀ ਔਰਤ ਕੁਛ ਉਦਾਸ ਹੈ, ਉਹ ਖੁਸ਼ ਨਹੀਂ ਆ, ਜਾਂ ਉਹਨੂੰ ਪੁੱਛਿਆ ਜਾਵੇ ਕਿ ਤੂੰ ਕਿਉਂ ਖੁਸ਼ ਨਹੀਂ ਆ। ਜ਼ਿਆਦਾ ਔਰਤਾਂ ਦੀ ਇਹੋ ਹੀ ਕਹਾਣੀ ਹੈ। ਥੋੜ੍ਹੇ ਦਿਨ ਪਹਿਲਾਂ ਨਾ ਮੈਂ ਇੱਕ ਸੀਰੀਅਲ ਦੇਖ ਰਹੀ ਸੀ, ਪਾਕਿਸਤਾਨੀ ਡਰਾਮਾ, ਤੇ ਉਹਦੇ ਵਿੱਚ ਜੋ ਡਰਾਮੇ ਦੀ ਸਟੋਰੀ ਸੀਗੀ ਕਿ ਹਸਬੈਂਡ ਉਹਦਾ ਜੇ ਤਾਂ ਉਹਦੇ ਨਾਲ ਪਿਆਰ ਜਤਾਉਂਦਾ ਸੀ ਤਾਂ ਹੱਦੋਂ ਵੱਧ ਜਤਾਉਂਦਾ ਸੀ, ਤੇ ਜੇ ਫਿਰ ਡਾਂਟਦਾ ਸੀ, ਬੁਰਾ ਭਲਾ ਕਹਿੰਦਾ ਸੀ ਤਾਂ ਕੁਰਖਤ ਹੋ ਜਾਂਦਾ ਸੀ, ਤਾਂ ਉਹ ਵੀ ਬਹੁਤ ਬੁਰੇ ਤਰੀਕੇ ਤੇ ਉਹਦੇ ਤੋਂ ਡਰਨ ਲੱਗ ਜਾਂਦੀ ਸੀ। ਤੇ ਚਲੋ ਇਹ ਤਾਂ ਸੀਗਾ ਇੱਕ ਡਰਾਮਾ, ਪਰ ਜਿਹੜੇ ਥੱਲੇ ਉਹਦੇ ਕਮੈਂਟ ਸੀਗੇ ਨਾ, ਮੈਂ ਕਮੈਂਟ ਪੜ੍ਹ ਰਹੀ ਸੀ, ਕਿਉਂਕਿ ਹੁਣ ਮੈਂ ਇੱਥੇ ਤੁਹਾਡੇ ਨਾਲ ਗੱਲ ਕਰਨੀ ਹੁੰਦੀ ਹੈ, ਮੈਨੂੰ ਹੁੰਦਾ ਜਿੱਥੋਂ ਵੀ ਕੋਈ ਸਬਜੈਕਟ ਮਿਲੇ ਗੱਲ ਕਰਨ ਦਾ, ਮੈਂ ਤੁਹਾਡੇ ਨਾਲ ਸਾਂਝਾ ਕਰਾਂ, ਹੈ ਨਾ। ਸੋ ਮੈਂ ਕਮੈਂਟ ਪੜ੍ਹ ਰਹੀ ਸੀ ਤਾਂ ਥੱਲੇ ਬਹੁਤ ਸਾਰੀਆਂ ਔਰਤਾਂ ਦੇ ਕਮੈਂਟ ਸੀ ਕਿ ਹਾਏ ਰੱਬਾ, ਇਹ ਤਾਂ ਸਾਡੇ ਘਰ ਦੀ ਕਹਾਣੀ ਹੈ, ਬਿਲਕੁਲ ਮੇਰੇ ਹੱਬੀ ਵੀ ਇਸ ਤਰ੍ਹਾਂ ਕਰਦੇ ਆ, ਮੇਰਾ ਪਤੀ ਵੀ ਇਸ ਤਰ੍ਹਾਂ ਕਰਦਾ। ਮਤਲਬ ਮੈਨੂੰ ਉਹ ਕਮੈਂਟ ਪੜ੍ਹਦਿਆਂ ਨਾ ਮੈਂ ਹੈਰਾਨ ਹੋ ਰਹੀ ਸੀ ਕਿ ਅੱਜ ਜਿਹੜਾ ਯੁੱਗ ਹੈਗਾ, ਜਿੱਥੇ ਅਸੀਂ ਕਹਿੰਦੇ ਹਾਂ ਕਿ ਔਰਤਾਂ ਬਹੁਤ ਅੱਗੇ ਚਲੀਆਂ ਗਈਆਂ, ਬਹੁਤ ਤਰੱਕੀ ਕਰ ਗਈਆਂ, ਪਰ ਉਹ ਆਪਦੀ ਜ਼ਿੰਦਗੀ 'ਚ ਜਦੋਂ ਇੱਦਾਂ ਦੀਆਂ ਮੁਸ਼ਕਲਾਤ ਆਉਂਦੀਆਂ ਨੇ, ਹੈ ਨਾ, ਇਹੋ ਜਿਹੇ ਮਸਲੇ ਮਸਾਇਲ ਉਹਨਾਂ ਦੀ ਜ਼ਿੰਦਗੀ 'ਚ ਆਉਂਦੇ ਨੇ, ਤਾਂ ਉਹ ਉਹਦੇ ਤੋਂ ਕਿਨਾਰਾ ਕਿਉਂ ਨਹੀਂ ਕਰ ਪਾਉਂਦੀਆਂ, ਉਹ ਕਿਉਂ ਨਹੀਂ ਆਪਦੀ ਖੁਸ਼ੀ ਲਈ ਕੋਈ ਕਦਮ ਚੱਕ ਸਕਦੀਆਂ? ਸੋ ਇਹ ਬਹੁਤ ਗੰਭੀਰ ਮਸਲਾ ਹੈ। ਸੋ ਆਪਣੇ ਲਈ ਵਕਤ ਕੱਢਿਆ ਕਰੋ। 24 ਘੰਟਿਆਂ ਦੇ ਵਿੱਚ, ਦਿਨ ਦੇ 12 ਘੰਟਿਆਂ ਦੇ ਵਿੱਚ ਘੰਟਾ ਕੁ ਤਾਂ ਆਪਣੇ ਲਈ ਅਸੀਂ ਕੱਢ ਸਕਦੇ ਹਾਂ ਨਾ। ਜੇ ਤੁਸੀਂ ਸਵੇਰੇ ਉੱਠਦੇ ਹੋ, ਸਾਰੇ ਜਦੋਂ ਸੁੱਤੇ ਹੁੰਦੇ ਆ, ਮੰਨ ਲਓ ਤੁਸੀਂ ਅਰਲੀ ਉੱਠਦੇ ਹੋ, ਇੱਕਦਮ ਉੱਠ ਕੇ ਰਸੋਈ 'ਚ ਜਾਣ ਦੀ ਬਜਾਏ ਥੋੜ੍ਹਾ ਜਿਹਾ, ਜੇ ਤੁਹਾਡੇ ਘਰ 'ਚ ਗਾਰਡਨ ਹੈਗਾ ਤਾਂ ਥੋੜ੍ਹਾ ਜਿਹਾ ਉੱਥੇ ਟਹਿਲ ਲਿਆ ਕਰੋ, ਤਾਜ਼ੀ ਹਵਾ ਲੈ ਲਿਆ ਕਰੋ, 2 ਮਿੰਟ ਕੁਰਸੀ 'ਤੇ ਬੈਠਿਆ ਕਰੋ, ਲੰਬੇ ਲੰਬੇ ਸਾਹ ਲਿਆ ਕਰੋ, ਕੋਈ ਸੋਹਣੀ ਜਿਹੀ ਗੱਲ ਯਾਦ ਕਰਿਆ ਕਰੋ, ਜਾਂ ਆਪਣੇ ਦਿਨ ਦਾ ਕੋਈ ਸ਼ਡਿਊਲ ਹੀ ਬਣਾ ਲਓ ਕਿ ਅੱਜ ਮੈਂ ਆਹ ਕਰਨਾ, ਅੱਜ ਮੈਂ ਆਹ ਕਰਨਾ, ਹੈ ਨਾ। ਤਾਂ ਜਾਂ ਮੈਂ ਕਿਸੇ ਨੂੰ ਫੋਨ ਕਰਨਾ ਜਾਂ ਮੈਂ ਕਿਸੇ ਨਾਲ ਗੱਲ ਕਰਨੀ ਆ ਆਪਣੀ ਫਰੈਂਡ ਨਾਲ, ਹੈ ਨਾ। ਤਾਂ ਇੱਦਾਂ ਦੀਆਂ ਮਾੜੀਆਂ ਮੋਟੀਆਂ ਖੁਸ਼ੀਆਂ ਤਾਂ ਅਸੀਂ ਆਪਦੇ ਲਈ ਮਤਲਬ ਗ੍ਰੈਬ ਕਰ ਸਕਦੇ ਹਾਂ ਨਾ। ਸੋ ਇਹ ਕੋਸ਼ਿਸ਼ਾਂ ਕਰਦੇ ਰਿਹਾ ਕਰੋ। ਖੁਸ਼ੀਆਂ ਨੂੰ ਆਪਦੇ ਸ਼ਡਿਊਲ 'ਚ ਜ਼ਰੂਰ ਸ਼ਾਮਲ ਕਰਿਆ ਕਰੋ। ਖੁਸ਼ੀਆਂ ਨੂੰ ਡਿਲੇ ਨਾ ਕਰਿਆ ਕਰੋ ਕਿ ਆਹ ਕੰਮ ਨਿਬੇੜ ਲਾਂ, ਫਿਰ ਮੈਂ ਕੁਛ ਆਪਦੇ ਲਈ ਕਰੂੰ, ਹੈ ਨਾ। ਅਤੇ ਕਈ ਵਾਰ ਔਰਤਾਂ ਵੈਸੇ ਇੱਕ ਸਵਾਲ ਜਿਹਾ ਉਹਨਾਂ ਦੇ ਅੰਦਰ ਚੱਲਦਾ ਕਿ ਮੈਂ ਸਾਰਿਆਂ ਲਈ ਸਭ ਕੁਛ ਕਰਦੀ ਹਾਂ, ਪਰ ਮੇਰੇ ਅੰਦਰ ਇਹ ਖਾਲੀਪਣ ਕਿਉਂ ਆ? ਇਹ ਖਾਲੀਪਣ ਅਸੀਂ ਆਪ ਪੈਦਾ ਕੀਤਾ। ਅਸੀਂ ਕਦੇ ਵੀ ਆਪਣੇ ਕੰਮਾਂ ਨੂੰ ਪ੍ਰਾਇਓਰਟੀ ਨਹੀਂ ਦੱਸੀ, ਆਪਣੀ ਇੰਪੋਰਟੈਂਸ ਨਹੀਂ ਦੱਸੀ ਉਹਨਾਂ ਨੂੰ ਕਿ ਦੇਖੋ, ਮੈਂ ਤੁਹਾਡੇ ਲਈ ਆਹ ਕਰਦੀ ਹਾਂ, ਆਹ ਕਰਦੀ ਹਾਂ, ਪਰ ਆਹ ਵਕਤ ਮੇਰਾ, ਇਸ ਵਕਤ 'ਚ ਮੈਂ ਆਪਦੇ ਮਨਪਸੰਦ ਦੀ ਕੋਈ ਚੀਜ਼ ਕਰਨੀ ਆ। ਮੇਰੀ ਤਾਂ ਖੁਸ਼ੀ, ਜੇ ਮੈਂ ਆਪਣੀ ਗੱਲ ਕਰਾਂ, ਮੈਂ ਤਾਂ ਜੇ ਕੋਈ ਪਸੰਦੀਦਾ ਕੋਈ ਚੀਜ਼ ਕੁੱਕ ਕਰ ਲਾਂ ਨਾ, ਕੁਛ ਬਣਾ ਲਵਾਂ, ਕੋਈ ਨਵੀਂ ਰੈਸਪੀ, ਤਾਂ ਮੈਂ ਇੰਨੀ ਖੁਸ਼ ਹੁੰਦੀ ਹਾਂ, ਮੈਨੂੰ ਲੱਗਦਾ ਕਿ ਆਹ ਤਾਂ ਮੈਂ ਅੱਜ ਕੋਈ ਵੱਡੀ ਜੰਗ ਜਿੱਤ ਲਈ ਜਿਵੇਂ, ਹੈ ਨਾ। ਮੈਨੂੰ ਲੱਗਿਆ ਵੀ ਮੈਂ ਕਿੰਨੀ ਸੋਹਣੀ ਚੀਜ਼, ਸਵਾਦਲੀ ਚੀਜ਼ ਬਣਾ ਲਈ। ਅਤੇ ਇਸੇ ਤਰ੍ਹਾਂ ਕੋਈ ਤੁਸੀਂ, ਜਦੋਂ ਮੈਂ ਸਟਿਚਿੰਗ ਸਿੱਖਦੀ ਸੀਗੀ ਤਾਂ ਮੈਂ ਐਵੇਂ ਸ਼ੌਕੀਆ ਤੌਰ 'ਤੇ ਲੱਗੀ ਸੀ ਕਿ ਮੈਂ ਸਟਿਚਿੰਗ ਸਿੱਖਣੀ ਆ, ਅਤੇ ਮੈਂ ਆਪਣੇ ਸੂਟ ਬਣਾਉਣੇ ਸਿੱਖ ਲਏ ਸੀ। ਜਿਸ ਦਿਨ ਮੈਂ ਪਹਿਲੀ ਵਾਰ ਆਪਣੇ ਸੂਟ ਨੂੰ ਆਪ ਹੀ ਕੱਟਿਆ, ਉਹਦਾ ਨਾਪ ਲੈ ਕੇ ਅਤੇ ਸਿਉਂਤਾ ਅਤੇ ਗਲ ਪਾਇਆ ਨਾ, ਮੇਰੇ ਲਈ ਉਹ ਬਹੁਤ ਵੱਡੀ ਖੁਸ਼ੀ ਸੀਗੀ। ਅਤੇ ਇਹ ਖੁਸ਼ੀਆਂ ਮੈਨੂੰ ਕਿਸੇ ਨੇ ਨਹੀਂ ਦਿੱਤੀਆਂ, ਇਹ ਮੈਂ ਆਪ ਹੀ ਆਪਦੀ ਜ਼ਿੰਦਗੀ 'ਚ ਸ਼ਾਮਲ ਕੀਤੀਆਂ ਸੀ। ਸੋ ਬਹੁਤ ਸਾਰੇ ਹੋਰ ਕੰਮ ਹੁੰਦੇ ਆ ਜਿਹੜੇ ਤੁਸੀਂ ਵਕਤ ਦੇ ਚੱਲਦਿਆਂ ਪਿੱਛੇ ਕਿਤੇ ਛੁੱਟ ਗਏ ਹੁੰਦੇ ਆ, ਤਾਂ ਉਹਨੂੰ ਆਪਣੇ ਕੋਲ ਬੁਲਾਇਆ ਕਰੋ, ਆਪਣੇ ਆਪ ਨਾਲ ਗੱਲਾਂ ਕਰਿਆ ਕਰੋ, ਆਪਣੇ ਆਪ ਨੂੰ ਜ਼ਰੂਰ ਮਿਲਿਆ ਕਰੋ ਕਿ ਮੈਂ ਕੌਣ ਆ, ਮੇਰੇ ਕੀ ਸ਼ੌਕ ਨੇ, ਮੇਰੇ ਕੀ ਮੇਰੀਆਂ ਹੋਬੀਜ਼ ਨੇ, ਹੈ ਨਾ, ਅਤੇ ਕੀ ਮੇਰੇ 'ਚ ਗੁਣ ਹੈਗੇ ਨੇ। ਉਹ ਸਾਰੀਆਂ ਚੀਜ਼ਾਂ ਨੂੰ ਮੁੜ ਕੇ ਆਪਦੀ ਜ਼ਿੰਦਗੀ 'ਚ ਅਜ਼ਮਾਇਆ ਕਰੋ, ਪ੍ਰੈਕਟੀਕਲੀ ਉਹਨਾਂ ਨੂੰ ਕਰਿਆ ਕਰੋ, ਦੇਖਿਓ ਤੁਸੀਂ ਕਿੰਨੇ ਖੁਸ਼ ਹੋਵੋਗੇ। ਵੈਸੇ ਵੀ ਜਿਹੜੀ ਖੁਸ਼ੀ ਹੈ ਉਹ ਕੋਈ ਫਿਊਚਰ ਪਲਾਨ ਨਹੀਂ ਹੈਗਾ, ਇਹ ਤਾਂ ਕਰੰਟ ਡਿਸੀਜ਼ਨ ਹੈ। ਚੁਟਕੀ 'ਚ ਆਪਦੇ ਲਈ ਕੋਈ ਕਰੋ ਵੀ ਮੈਂ ਭੱਜ ਕੇ ਆਪਦੀ ਪਸੰਦ ਦਾ ਚਾਹ ਦਾ ਕੱਪ ਬਣਾਉਂਦੀ ਹਾਂ, ਮੈਂ ਫਟਾਫਟ ਜਾਂਦੀ ਹਾਂ ਅਤੇ ਮੈਂ ਆਪਦੇ ਲਈ ਆਹ ਬਣਾ ਕੇ ਲਿਆਉਂਦੀ ਹਾਂ ਕਿਚਨ 'ਚ, ਤੁਸੀਂ ਕੀ ਖਾਣਾ, ਤੁਸੀਂ ਕੀ ਖਾਣਾ, ਸਭ ਨੂੰ ਖਵਾ ਕੇ ਵੀ ਮੈਂ ਆਪਦੇ ਲਈ ਤਾਂ ਆਹ ਬਣਾਉਣ ਲੱਗੀ ਹਾਂ, ਹੈ ਨਾ। ਅਤੇ ਇਹਨਾਂ ਨਾਲ ਫਰਕ ਕੋਈ ਨਹੀਂ ਪੈਂਦਾ, ਆਪ ਤੁਸੀਂ ਖੁਸ਼ ਹੋਵੋਗੇ।
ਹੈ ਨਾ, ਸਾਨੂੰ ਆਪਣੇ ਆਪ ਨੂੰ ਖੁਸ਼ੀ ਮਿਲਦੀ ਹੈ। ਕਦੇ ਸੋਚਿਆ ਕਰੋ ਕਿ ਮੈਂ ਆਖਰੀ ਵਾਰ ਉੱਚੀ ਦੇਣੇ ਕਦੋਂ ਹੱਸੀ ਸੀ, ਜਾਂ ਆਖਰੀ ਵੇਲੇ ਮੈਂ ਕਦੋਂ ਠਹਾਕਾ ਜਿਹਾ ਲਾਇਆ ਸੀ, ਜਾਂ ਮੈਂ ਆਪਦੀਆਂ ਸਹੇਲੀਆਂ 'ਚ ਬਹਿ ਕੇ ਕਦੋਂ ਇੰਜੋਏ ਕੀਤਾ ਸੀਗਾ ਜਦੋਂ ਮੈਨੂੰ ਕੋਈ ਫਿਕਰ ਨਹੀਂ ਸੀ। ਤੇ ਉਹ ਸਮਾਂ ਯਾਦ ਕਰਿਆ ਕਰੋ, ਫਿਰ ਸੋਚਿਆ ਕਰੋ ਕਿ ਇਹ ਖੁਸ਼ੀਆਂ ਹੁਣ ਮੈਂ ਕਿਉਂ ਨਹੀਂ ਵਾਪਸ ਲਿਆ ਸਕਦੀ। ਤੁਹਾਡੀਆਂ ਸਹੇਲੀਆਂ, ਅੱਜ ਜੇ ਸੋਸ਼ਲ ਮੀਡੀਆ ਦਾ ਯੁੱਗ ਹੈਗਾ, ਜਿਹੜੀਆਂ ਤੁਹਾਡੀਆਂ ਸਹੇਲੀਆਂ ਨੇ, ਕਾਲਜ ਮੇਟਸ ਹੈ, ਤੁਹਾਡੀਆਂ ਕਲਾਸਮੇਟਸ ਹੈ, ਉਹ ਕੋਈ ਤੁਹਾਡੇ ਤੋਂ ਦੂਰ ਨਹੀਂ ਹੈਗੀਆਂ। ਕੋਈ ਤੁਹਾਨੂੰ ਫੇਸਬੁੱਕ 'ਤੇ, ਕੋਈ ਤੁਹਾਨੂੰ ਵੈਸੇ ਕਿਤੇ ਨਾ ਕਿਤੇ ਤੁਹਾਨੂੰ ਨੰਬਰ ਉਹਨਾਂ ਦੇ ਮਿਲ ਜਾਣੇ, ਉਹਨਾਂ ਨਾਲ ਗੈਟ ਟੂਗੇਦਰ ਵੀ ਕਰ ਸਕਦੇ ਹੋ, ਕਦੀ ਕਦਾਈ ਕਿਸੇ ਇੱਕ ਖਾਸ ਪੁਆਇੰਟ 'ਤੇ ਮਿਲ ਵੀ ਸਕਦੇ ਹੋ, ਉਹਨਾਂ ਨੂੰ ਫੋਨ ਕਾਲ ਕਰੋ। ਮੈਂ ਆਪਦੀਆਂ ਜੇ ਸਹੇਲੀਆਂ ਦੀ ਗੱਲ ਕਰਾਂ ਤਾਂ ਪਿੱਛੇ ਜੇ ਅਸੀਂ, ਸਾਡੀਆਂ ਕਾਲਜ ਦੀਆਂ ਸਹੇਲੀਆਂ, ਅਸੀਂ ਇੱਕ ਜਗ੍ਹਾ ਇਕੱਠੀਆਂ ਹੋ ਗਈਆਂ ਸੀ। ਕੋਈ ਅੰਮ੍ਰਿਤਸਰ ਤੋਂ ਆਈ, ਕੋਈ ਮੋਗੇ ਤੋਂ ਆਈ, ਇੱਕ ਅਮੈਰੀਕਾ ਤੋਂ ਆਈ ਹੋਈ ਸੀ, ਇੱਕ ਹਾਂਗਕਾਂਗ ਤੋਂ ਆਈ ਹੋਈ ਸੀ, ਇੱਕ ਮੈਂ। ਅਸੀਂ ਸਾਰੀਆਂ ਨੇ ਇੱਕ ਮਤਲਬ ਸੈਂਟਰ ਪੁਆਇੰਟ ਜਿਹਾ ਬਣਾ ਲਿਆ ਸੀ ਤੇ ਅਸੀਂ ਉੱਥੇ ਮਿਲੀਆਂ, ਬਹੁਤ ਗੱਪਸ਼ਪ ਕੀਤੀ, ਇਕੱਠੀਆਂ ਲੰਚ ਕੀਤਾ ਤੇ ਸਾਰੀਆਂ ਨੇ ਆਪਣੀ ਆਪਣੀ, ਮਤਲਬ ਜਿੰਨਾ ਵੀ ਸਮਾਂ ਸਾਡੇ ਕੋਲ ਸੀਗਾ, ਅਸੀਂ ਆਪਣੀਆਂ ਆਪਣੀਆਂ ਗੱਲਾਂ ਬਾਤਾਂ ਕੀਤੀਆਂ, ਆਪਦੇ ਘਰਦਿਆਂ ਬਾਰੇ, ਆਪਦਿਆਂ ਕੰਮਾਂ ਬਾਰੇ, ਹੈ ਨਾ, ਡਿਸਕਸ ਕੀਤਾ ਤੇ ਮਤਲਬ ਉਹ ਕੁਆਲਿਟੀ ਟਾਈਮ ਸੀਗਾ। ਤੇ ਜਦੋਂ ਅਸੀਂ ਆਪਣੇ ਆਪਣੇ ਘਰ ਪਰਤ ਆਈਆਂ ਤਾਂ ਸਾਰੀਆਂ ਦੇ ਵਿੱਚ ਇੱਕ ਵੱਖਰੀ ਕਿਸਮ ਦੀ ਐਨਰਜੀ ਸੀ ਕਿ ਅੱਜ ਬੜਾ ਵਧੀਆ ਲੱਗਿਆ ਇੰਨੇ ਸਾਲਾਂ ਬਾਅਦ। ਉਹ ਤੋਂ ਬਾਅਦ ਫਿਰ ਅਸੀਂ ਹੋਰ ਬਹੁਤ ਗੱਲਾਂ ਕਰਦੇ ਹਾਂ, ਇਹ ਗੱਲਾਂ ਰੂਟੀਨ 'ਚ ਹੀ ਹੁੰਦੀਆਂ ਰਹਿੰਦੀਆਂ। ਇੱਕ ਫਰੈਂਡਸ ਦਾ ਗਰੁੱਪ ਬਣਿਆ ਹੋਇਆ WhatsApp 'ਤੇ, ਤੇ ਅਸੀਂ ਬਸ ਇੱਦਾਂ ਦੇ ਚੁਟਕਲੇ, ਇੱਦਾਂ ਦਾ ਹਾਸਾ ਠੱਠਾ ਅਸੀਂ ਕਰਦੇ ਰਹੀਦਾ ਤੇ ਖੁਸ਼ ਰਹੀਦਾ। ਖੁਸ਼ ਹੋਣ ਲਈ ਸਾਨੂੰ ਕਿਸੇ ਦੀ ਪਰਮਿਸ਼ਨ ਦੀ ਲੋੜ ਨਹੀਂ, ਇਹ ਸਾਡੀ ਆਪਣੀ ਮਰਜ਼ੀ ਹੁੰਦੀ ਹੈਗੀ ਹੈ। ਕੋਈ ਵੀ ਡਿਸੀਜ਼ਨ ਲੈਣਾ ਤੁਸੀਂ ਝਟਪਟ ਲਓ ਜਿਹੜਾ ਤੁਹਾਡੇ ਨਾਲ ਰਿਲੇਟਡ ਹੈ, ਇਹ ਵੀ ਤੁਹਾਨੂੰ ਇੱਕ ਖੁਸ਼ੀ ਪ੍ਰਦਾਨ ਕਰਦਾ। ਤੁਸੀਂ ਬਾਜ਼ਾਰ ਜਾਣਾ, ਮਾਰਕੀਟ ਜਾਣਾ, ਕੋਈ ਜੁੱਤੀ ਜੋੜਾ ਲੈਣਾ, ਕੋਈ ਸੂਟ ਲੈਣਾ, ਫਟਾਫਟ ਤਿਆਰ ਸ਼ਿਆਰ ਹੋ ਕੇ ਜਾਓ ਬਾਜ਼ਾਰੋਂ, ਆਪਦੇ ਪਸੰਦ ਦਾ ਕੱਪੜਾ ਲੀੜਾ ਲੈ ਕੇ ਆਓ। ਕਈ ਵਾਰ ਮੈਂ ਦੇਖਿਆ ਕਈ ਔਰਤਾਂ ਰੰਗ ਵੀ ਉਹ ਪਾਉਂਦੀਆਂ ਜਿਹੜੇ ਉਹਨਾਂ ਦੇ ਪਾਰਟਨਰ ਨੂੰ ਪਸੰਦ ਹੈ, ਕਿ ਮੇਰੇ ਹਸਬੈਂਡ ਨੂੰ ਇਹ ਰੰਗ ਪਸੰਦ ਹੈ, ਮੈਂ ਤਾਂ ਕਦੇ ਇਹ ਰੰਗ ਨਹੀਂ ਸੀ ਪਾਇਆ ਪਰ ਉਹਨਾਂ ਨੂੰ ਪਸੰਦ ਹੈ। ਤੁਸੀਂ ਇੱਥੇ ਵੀ ਦੂਜੇ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋ। ਦੇਖੋ, ਉਹ ਜਿਹੜੇ ਕੱਪੜੇ ਪਾਉਂਦੇ ਨੇ ਉਹਨਾਂ ਦੀ ਚੋਇਸ ਆ, ਉਹ ਹਰ ਵਾਰੀ ਤੁਹਾਡੀ ਪਸੰਦ ਦਾ ਤਾਂ ਨਹੀਂ ਨਾ ਖਰੀਦਦੇ। ਚਲੋ ਕਦੀ ਹੋਇਆ ਅਸੀਂ ਇੱਕ ਦੂਜੇ ਨੂੰ ਤੋਹਫਾ ਦੇ ਦਿੰਦੇ, ਇੱਕ ਦੂਜੇ ਦੀ ਜਿਹੜਾ ਉਹਦੀ ਖੁਆਹਿਸ਼ ਦਾ ਖਿਆਲ ਰੱਖਦੇ ਹਾਂ, ਪਰ ਹਮੇਸ਼ਾ ਹੀ ਜੇ ਤੁਸੀਂ ਆਪਦੇ ਕੰਮਾਂ ਲਈ, ਆਪਣੇ ਪਰਸਨਲ ਚੀਜ਼ਾਂ ਲਈ ਵੀ ਤੁਸੀਂ ਦੂਜੇ ਦੀ ਇਜਾਜ਼ਤ ਮੰਗੋ ਤਾਂ ਫਿਰ ਤੁਸੀਂ ਖੁਸ਼ ਨਹੀਂ ਹੋ ਸਕਦੇ, ਹੈ ਨਾ। ਤਾਂ ਫਿਰ ਤੁਹਾਨੂੰ ਲੱਗੂਗਾ ਕਿ ਆਪਣੇ ਪਸੰਦ ਦਾ ਰੰਗ ਨਾ ਪਾ ਕੇ ਵੇਖਿਆ, ਆਪਣੇ ਪਸੰਦ ਦਾ। ਇੱਕ ਨਾ ਮੇਰੀ ਫਰੈਂਡ ਸੀ, ਮੈਨੂੰ ਯਾਦ ਆ ਗਿਆ, ਮੇਰਾ ਬੇਟਾ ਛੋਟਾ ਜਿਹਾ ਸੀ, ਸਕੇਟਿੰਗ ਕਰਨ ਜਾਂਦਾ ਸੀ ਤੇ ਉਹਦਾ ਵੀ ਬੱਚੇ ਉਹਦੇ ਵੀ ਸਕੇਟਿੰਗ ਕਰਦੇ ਸੀ ਤੇ ਅਸੀਂ ਉੱਥੇ ਬੈਠ ਕੇ ਕਾਫੀ ਦੇਰ ਗੱਲਾਂ ਕਰਦੀਆਂ ਰਹਿੰਦੀਆਂ ਤੇ ਉਹ ਲੇਡੀ ਆਪਣੇ ਹਸਬੈਂਡ ਤੋਂ ਪਰੇਸ਼ਾਨ ਸੀਗੀ।
ਉਹਦਾ ਮੁੱਖ ਕਾਰਨ ਇਹੀ ਸੀ ਕਿ ਉਹ ਕਹਿੰਦੀ ਕਿ ਹਰ ਗੱਲ ਦੇ ਵਿੱਚ ਮੇਰੇ ਹਸਬੈਂਡ ਆਪਦੇ ਮੁਤਾਬਕ ਮੈਨੂੰ ਚਲਾਉਂਦੇ ਆ, ਮੇਰੀ ਲਾਈਫ ਦੇ ਉੱਤੇ ਉਹਨਾਂ ਦਾ ਇੰਨਾ ਮੇਰੀ ਜ਼ਿੰਦਗੀ ਦੇ ਉੱਤੇ ਪ੍ਰਭਾਵ ਹੈ। ਕਹਿੰਦੀ ਹੁਣ ਉਹ ਮੈਨੂੰ ਕਹਿਣਗੇ ਤੂੰ ਮਾਡਰਨ ਜਿਹੀ ਡਰੈਸ ਪਾ, ਤੂੰ ਇੱਦਾਂ ਦੇ ਲੋਅਰ ਟੀ-ਸ਼ਰਟ ਪਾ, ਲੈ ਕੇ ਵੀ ਆਉਂਦੇ ਆ, ਪੈਸਾ ਵੀ ਖਰਚ ਕਰਦੇ ਆ, ਤੂੰ ਆਹ ਨਹੀਂ ਆਹ ਪਾ, ਤੂੰ ਤਾਂ ਪੇਂਡੂ ਲੱਗਦੀ ਆ, ਤੈਨੂੰ ਇੱਦਾਂ ਦੇ ਕੋਟ ਪਾਉਣੇ ਚਾਹੀਦੇ, ਇੱਦਾਂ ਦੀਆਂ ਜੈਕਟਸ ਪਾਉਣੀਆਂ ਚਾਹੀਦੀਆਂ, ਤੂੰ ਆਹ ਨਹੀਂ ਪਾਉਣਾ। ਪਰ ਉਹ ਕਹਿੰਦੀ ਮੈਂ ਕਦੇ ਵੀ ਉਹਨਾਂ ਚੀਜ਼ਾਂ 'ਚ ਨਾ ਤਾਂ ਸਹਿਜ ਮਹਿਸੂਸ ਕਰਦੀ ਹਾਂ, ਨਾ ਕੰਫਰਟੇਬਲ ਮਹਿਸੂਸ ਕਰਦੀ ਔਰ ਨਾ ਹੀ ਮੈਂ ਆਪਣੇ ਆਪ ਨੂੰ ਖੁਸ਼ ਜਿਹੀ ਮਹਿਸੂਸ ਕਰਦੀ ਹਾਂ। ਕਹਿੰਦੀ ਮੇਰੀ ਵੱਖਰੀ ਪਰਸਨੈਲਿਟੀ ਹੈ। ਕਹਿੰਦੀ ਮੈਨੂੰ ਹੀਲ ਨਹੀਂ ਪਾਉਣ ਦਿੰਦੇ, ਮੈਨੂੰ ਹੀਲ ਪਾਉਣ ਦਾ ਸ਼ੌਕ ਹੈ। ਕਹਿੰਦੇ ਗ੍ਰੇਸ ਹੁੰਦੀ ਹੈ, ਫਲੈਟ ਜੁੱਤੀ ਪਾਇਆ ਕਰ, ਫਲੈਟ ਚੱਪਲ ਪਾਇਆ ਕਰ, ਉਹਦੇ ਨਾਲ ਗ੍ਰੇਸਫੁੱਲ ਜਿਹਾ ਲੱਗਦਾ ਬੰਦਾ, ਹੈ ਨਾ, ਔਰਤ ਦੀ ਪਰਸਨੈਲਿਟੀ ਲੱਗਦੀ ਹੈ ਫਲੈਟ ਚੀਜ਼ਾਂ ਪਾਉਣ ਦੇ ਵਿੱਚ। ਅਤੇ ਉਹ ਮਤਲਬ ਉਹਨੂੰ ਕਹਿੰਦੀ ਉਹਨਾਂ ਦਾ ਮੰਨਣਾ ਸੀ ਕਿ ਹੀਲ ਪਾਉਣ ਵਾਲੀਆਂ ਵਧੀਆ ਦਿੱਖ ਨਹੀਂ ਹੁੰਦੀ ਉਹਨਾਂ ਦੀ, ਉਹ ਕੁਛ ਉਹਨਾਂ ਨੇ ਹੋਰ ਸ਼ਬਦ ਵਰਤਿਆ ਸੀਗਾ। ਸੋ ਉਹ ਵਿਚਾਰੀ ਨਾ ਸਾਰਾ ਦਿਨ ਮੇਰੇ ਕੋਲ, ਮਤਲਬ ਜਿੰਨਾ ਵੀ ਅਸੀਂ 2 ਘੰਟੇ ਉੱਥੇ ਬੈਠਦੀਆਂ, ਉਹ ਇਹੀ ਗੱਲਾਂ ਕਰਦੀ ਰਹਿੰਦੀ ਅਤੇ ਉਹਦੇ ਚਿਹਰੇ 'ਤੇ ਮੈਂ ਕਦੇ ਉਹ ਖੁਸ਼ੀ ਵੀ ਨਹੀਂ ਸੀ ਦੇਖੀ ਜਿਹੜੀ ਕਹਿੰਦੀ ਉੱਦਾਂ ਕੋਈ ਨਹੀਂ ਵੀ ਪੈਸੇ ਦੀ ਕੋਈ ਕਮੀ ਨਹੀਂ ਹੈ, ਬੱਚਿਆਂ ਨੂੰ ਵਧੀਆ ਸਕੂਲਾਂ 'ਚ ਲਾਇਆ, ਇੱਥੇ ਸਕੇਟਿੰਗ ਕਰਨ ਲਈ ਮੈਂ ਲੈ ਕੇ ਆਉਂਦੀ ਹਾਂ, ਮੇਰੇ ਲਈ ਬਹੁਤ ਸੋਹਣੇ ਕੱਪੜੇ ਲਿਆਉਂਦੇ ਆ ਬਾਹਰੋਂ ਜਦੋਂ ਆਉਂਦੇ ਆ। ਅਤੇ ਪਰ ਕਹਿੰਦੀ ਉਹ ਮੈਨੂੰ ਮੇਰੀ ਪਰਸਨੈਲਿਟੀ ਨੂੰ ਚੇਂਜ ਹੀ ਕਰਨ 'ਤੇ ਰਹਿੰਦੇ ਆ, ਕਿਉਂਕਿ ਉਹ ਕੁੜੀ ਪਿੰਡ ਤੋਂ ਸੀਗੀ ਅਤੇ ਉਹਦੇ ਹਸਬੈਂਡ ਪਟਿਆਲਾ ਸ਼ਹਿਰ ਦੇ ਵਿੱਚ ਪੜ੍ਹੇ ਸੀ, ਸ਼ਹਿਰ ਨੂੰ ਬਿਲੋਂਗ ਕਰਦੇ ਸੀ ਅਤੇ ਔਰ ਵਧੀਆ ਮਤਲਬ ਅਪ ਟੂ ਡੇਟ ਪਰਸਨੈਲਿਟੀ ਸੀਗੀ ਉਹਨਾਂ ਦੀ, ਅਤੇ ਉਹ ਸੀਗੀ ਪਿੰਡ ਦੀ, ਹੈ ਨਾ, ਪੇਂਡੂ ਜਿਹੀ ਸਿੰਪਲ ਕੁੜੀ ਸੀ, ਉਹਦੇ ਲੰਬੀ ਜਿਹੀ ਗੁੱਤ ਕੀਤੀ ਹੁੰਦੀ ਸੀ ਅਤੇ ਉਹ ਪਰ ਖੁਸ਼ ਨਹੀਂ ਸੀਗੀ। ਮਤਲਬ ਉਹਨੇ ਆਪਣੀਆਂ ਸਾਰੀਆਂ ਖੁਸ਼ੀਆਂ ਜਿਹੜੀਆਂ ਉਹ ਕਿਤੇ ਗੁਆ ਲਈਆਂ ਸੀ ਹਸਬੈਂਡ ਦੀਆਂ ਰੀਝਾਂ ਪੂਰੀਆਂ ਕਰਦੇ ਕਰਦੇ। ਸੋ ਜਿੱਥੇ ਇੱਦਾਂ ਦੀ ਗੱਲ ਹੁੰਦੀ ਆ ਤਾਂ ਬਹੁਤ ਫਰੈਂਕਲੀ ਜਾਂ ਪਿਆਰ ਨਾਲ ਜਾਂ ਜਿਸ ਤਰ੍ਹਾਂ ਵੀ ਉਹ ਮੰਨਦੇ ਆ ਤੁਹਾਡੇ ਪਤੀ ਦੇਵ, ਤਾਂ ਉਹਨਾਂ ਨੂੰ ਕਹਿਣਾ ਚਾਹੀਦਾ ਕਿ ਕਦੇ ਕਦਾਈ ਠੀਕ ਹੈ, ਮੈਨੂੰ ਜੋ ਮੈਂ ਹੈਗੀ ਹਾਂ ਉਹੀ ਰਹਿਣ ਦਿਓ, ਮੈਨੂੰ ਵੱਖਰੀ ਪਰਸਨੈਲਿਟੀ ਨਾ ਬਣਾਓ, ਮੇਰੀ ਵੀ ਖੁਸ਼ੀ ਹੈ, ਮੇਰੀ ਖੁਸ਼ੀ ਜਿਸ ਗੱਲ 'ਚ ਹੈਗੀ ਹੈ ਮੈਨੂੰ ਉਹ ਵੀ ਕਰ ਲੈਣ ਦਿਓ। ਮੈਂ ਕੋਈ ਭੱਦੇ ਕੱਪੜੇ ਨਹੀਂ ਪਾਉਂਦੀ, ਭੱਦਾ ਲਿਬਾਸ ਨਹੀਂ ਪਾਉਂਦੀ, ਮੈਂ ਵਧੀਆ ਸਾਰਾ ਕੁਛ ਕਰ ਲੈਂਦੀ ਹਾਂ, ਪਰ ਮੈਨੂੰ ਆਪਣੇ ਤਰੀਕੇ ਨਾਲ ਕਰ ਲੈਣ ਦਿਓ। ਜਦੋਂ ਤੁਸੀਂ ਇੱਦਾਂ ਕਹਿਣਾ ਸਿੱਖ ਜਾਓਗੇ ਤਾਂ ਤੁਹਾਡੀਆਂ ਖੁਸ਼ੀਆਂ ਵੀ ਤੁਹਾਡੇ ਆਲੇ ਦੁਆਲੇ ਝੁਰਮਟ ਪਾਉਣ ਲੱਗ ਜਾਣਗੀਆਂ। ਅਤੇ ਲਾਸਟ ਦੇ ਵਿੱਚ ਮੈਂ ਇਹੀ ਕਹੂੰਗੀ ਕਿ ਜਦੋਂ ਕੋਈ ਔਰਤ ਖੁਸ਼ ਹੁੰਦੀ ਆ ਤਾਂ ਉਹ ਇਕੱਲੀ ਖੁਸ਼ ਨਹੀਂ ਹੁੰਦੀ, ਉਹ ਆਪਣੇ ਆਲੇ ਦੁਆਲੇ ਦਾ, ਆਪਣੇ ਘਰ ਦੀ ਸਾਰੀ ਐਨਰਜੀ ਬਦਲ ਦਿੰਦੀ ਆ, ਸਾਰਾ ਘਰ ਮਹਿਕਣ ਚਹਿਕਣ ਲੱਗ ਜਾਂਦਾ, ਜਿਹੜੀ ਉਹਦੀ ਅੰਦਰਲੀ ਖੁਸ਼ੀ ਆ ਉਹ ਬਾਹਰ ਨਜ਼ਰ ਆਉਣ ਲੱਗਦੀ ਆ। ਕਹਿੰਦੇ ਨਹੀਂ ਹੁੰਦੇ ਜਦੋਂ ਅੰਦਰ ਚਾਅ ਹੋਵੇ, ਖੁਸ਼ੀ ਹੋਵੇ, ਤਾਂ ਜਿਹੜੇ ਪਰਦਿਆਂ 'ਤੇ ਲੱਗੇ ਫੁੱਲ ਵੀ ਸਾਨੂੰ ਮਹਿਕਾਂ ਦੇਣ ਲੱਗ ਜਾਂਦੇ ਆ। ਸੋ ਇੰਨੀ ਤਾਕਤ ਹੁੰਦੀ ਹੈ ਖੁਸ਼ੀ ਦੀ। ਸੋ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਨਿਭਾਉਂਦੇ, ਆਪਣੇ ਬੱਚਿਆਂ ਦਾ ਧਿਆਨ ਰੱਖਦੇ, ਆਪਣੇ ਫੈਮਿਲੀ ਮੈਂਬਰਸ ਦਾ, ਆਪਣੇ ਪਤੀ ਦੇਵ ਦਾ ਧਿਆਨ ਰੱਖਦੇ ਰੱਖਦੇ, ਘਰ ਨੂੰ ਸਜਾਉਂਦੇ ਸਜਾਉਂਦੇ ਆਪਣੇ ਆਪ ਨੂੰ ਕਿਤੇ ਭੁੱਲ ਨਾ ਜਾਇਓ।
ਆਪਣੇ ਆਪ ਦਾ ਵੀ ਖਾਸ ਖਿਆਲ ਰੱਖਿਆ ਕਰੋ, ਆਪਣੇ ਆਪ ਨੂੰ ਖੁਸ਼ ਰੱਖਿਆ ਕਰੋ, ਕਿਉਂਕਿ ਜਦੋਂ ਅਸੀਂ ਖੁਸ਼ ਹੁੰਦੇ ਹਾਂ ਤਾਂ ਪੂਰੀ ਕਾਇਨਾਤ ਖੁਸ਼ ਹੁੰਦੀ ਹੈ। ਇੰਨੀ ਤਾਕਤ ਹੁੰਦੀ ਹੈ ਸਾਡੀ ਆਪਣੀ ਖੁਸ਼ੀ ਦੇ ਅੰਦਰ। ਸੋ ਇਹ ਸੀਗਾ ਅੱਜ ਦਾ ਵਿਸ਼ਾ। ਫਿਰ ਜਲਦੀ ਮਿਲਦੇ ਹਾਂ ਕਿਸੇ ਹੋਰ ਨਵੇਂ ਵਿਸ਼ੇ ਨਾਲ। ਸਤਿ ਸ਼੍ਰੀ ਅਕਾਲ।